ਓਹੋ, ਬਾਹਲੀ ਠੰਡ ਹੈ ਬੇਬੇ।
ਹੋ ਹੋ ਹੋ। ਹਾਂ ਭਾਈ।
ਤੂੰ ਅੰਦਰ ਬਹਿ ਜਾ, ਠੰਡ ਬਾਹਲੀ ਹੈਗੀ।
ਬਸ ਭਾਈ, ਉਹ ਬਹਿ ਗਈ ਮੈਂ ਤਾਂ ਇੱਥੇ, ਕਹਿੰਦੇ ਠੰਡ ਬਾਹਲੀ ਹੈ, ਲੈਣਾ ਕੰਬਲ ਦੇਣਾ।
ਬੇਬੇ, ਕੀ ਕਰਾਂ, ਠੰਡ ਹੀ ਬਾਹਲੀ ਲੱਗੀ ਜਾਂਦੀ, ਕਿਸੇ ਕੰਮ ਨੂੰ ਕੋਈ ਕੰਮ ਨੂੰ ਹੱਥ ਨਹੀਂ ਲੱਗਦਾ।
ਕੰਮ ਨੂੰ ਕਿਹੜਾ ਭਾਈ, ਹੁਣ ਤਾਂ ਕਹਿੰਦੇ ਪੁੱਛਣਾ ਚਾਹ ਹੋਵੇ ਨਿੱਘੀ ਜਿਹੀ, ਕਹਿੰਦੇ ਰੋਟੀਆਂ ਹੋਣ ਤੱਤੀਆਂ ਤੱਤੀਆਂ, ਫਿਰ ਤਾਂ ਠੀਕ ਹੈ, ਪਾ ਲੈ ਜੇ ਠੰਡੀਆਂ ਰੋਟੀਆਂ ਬਣਾਉਂਦੀ ਬੇਵਕਤ ਨੂੰ ਕੀ ਕਰੀਏ।
ਉਹ ਬੇਬੇ, ਕੀ ਕਰੀਏ, ਆਪਣੇ ਕੰਮ ਕੌਣ ਕਰੂਗਾ? ਨਾ ਕੋਈ ਖੇਤੀ ਦਾ ਕੰਮ ਹੁੰਦਾ ਹੈ, ਨਾ ਕੋਈ ਮਾਲ ਪਸ਼ੂ ਦਾ।
ਹੂੰ।
ਕਈ ਦਿਨ ਹੋ ਗਏ, ਦੇਖ ਲੈ ਸੂਰਜ ਹੀ ਨਹੀਂ ਕੱਢਿਆ ਰੱਬ ਨੇ, ਕਿੰਨਾ ਕਹਿ ਕਰ।
ਰੱਬ ਨੇ ਤਾਂ ਪੁੱਛਣਾ ਭਾਈ, ਬਾਹਲੀ ਠੰਡ ਕਰ ਰੱਖੀ ਹੈ, ਪੁੱਛਣਾ ਇਹ ਤਾਂ ਬਿਮਾਰੀ ਹੈ ਕਹਿੰਦੇ ਮੇਰੀ ਹੁਣ ਤਾਂ ਠੰਡ ਨਮੂਨੀਆ ਨਾ ਹੋਵੇ ਕਿਤੇ ਕੰਮੀ ਜਾਂਦਾ ਗਾ। ਆਹ ਲੈ ਲੈ ਲੀੜਾ।
ਉਹ ਬੇਬੇ, ਕੰਮ ਕੀ ਜਾਣਾ, ਕੀ ਕਰਾਂ, ਮੈਂ ਪਾਣੀ ਲਾਉਣ ਗਿਆ ਸੀ ਕਣਕ ਨੂੰ।
ਲੈ ਲੈ, ਆਹ ਲੈ ਲੈ, ਉੱਤੇ ਲੈ ਲੈ।
ਓਹ ਓਹ ਬੇਬੇ, ਮੈਂ ਹਜੇ ਮੱਝਾਂ ਵੀ ਸਾਂਭਣ ਵਾਲੀਆਂ, ਮੈਂ ਕਿਹਾ ਮੱਝਾਂ ਨੂੰ ਨੀਰਾ ਪਾਉਣਾ।
ਹਾਏ ਹਾਏ, ਹਾਂ
ਬੇਬੇ, ਤੂੰ ਐਂ ਕਰੀਂ, ਤੂੰ ਇੱਥੇ ਹੀ ਬੈਠੀ ਰਹੀਂ, ਠੰਡ ਬਾਹਲੀ ਹੈਗੀ, ਤੂੰ ਅੰਦਰ ਵਗ ਜੀ।
ਹਾਂ ਹਾਂ,
ਠੰਡ ਵਾਲੀ ਕੋਈ ਤੈਨੂੰ ਕੰਮਾਂ ਨੂੰ ਤਾਂ ਉਹ ਕਹੀ ਜਾਂਦੀ ਐ, ਐਵੇਂ ਐਵੇਂ ਕੋਈ ਕੰਮ ਨਾ ਕਰੀਂ।
ਨਾ ਨਾ, ਕੋਈ ਨਾ ਕੋਈ ਨਾ, ਵਗ ਨੂੰ ਵਗ ਨੂੰ। ਚੰਗਾ ਚੰਗਾ ਪੁੱਤ, ਠੰਡ ਲੱਗ ਜੂਗੀ, ਚਾਹ ਚੂ ਪੀ ਲੈ ਲੌਂਗ ਲਾਚੀਆਂ ਵਾਲੀ ਕਰਕੇ ਉੱਥੋਂ ਆਦਾ ਉੱਦਾ ਪਾ ਲਾ ਵਿੱਚ, ਲੌਂਗ ਲਾਚੀਆਂ ਪਾ ਲਾ, ਚਾਰੇ ਚੂਰੇ ਪਾ ਲਾ, ਜਮੈਣ ਪਾ ਲਾ। ਐ ਨੀ ਵੀ ਮੈਂ ਚਾਹ ਕਰ ਲਾ ਕਿੱਧਰ ਦੀ ਬਹੂ ਨੂੰ, ਮੈਂ ਤਾਂ ਮੁੰਡੇ ਨੂੰ ਘੁੱਟ ਵੀ ਚਾਹ ਵੀ ਦੇਵੇ ਨਾ ਮੈਨੂੰ ਦੇਵੇ। ਸਾਰਾ ਦਿਨ ਕਹਿੰਦੀ ਮੈਥੋਂ ਕੰਮ ਭਾਲਦੀ ਐ, ਮੈਥੋਂ ਕਿਉਂ ਹੁੰਦੇ ਆ। ਹਾਏ ਹਾਏ,
ਦੇਖ ਲੈ ਕਿਵੇਂ ਢੰਗ ਹੋਈ ਜਾਂਦੇ ਆ ਮਾਂ ਪੁੱਤਾਂ ਦੇ। ਨੀਰੇ ਨੂੰ ਦੇਖ ਲੈ ਕਿਵੇਂ ਆ ਕੰਮ ਦਾ ਕੰਮ ਦਾ ਗਿਆ ਹੈ, ਲੱਛਣ ਕਰਨ ਲੱਗ ਜਾਂਦਾ ਆਉਂਦੀ ਘਰੇ। ਆ ਬੁੜੀ ਨਹੀਂ ਲਾਇਆ ਲੱਛਣ ਕਰਨ, ਇਹਨੂੰ ਤਾਂ ਮੈਂ ਦਿੰਨੀ ਆ ਪਤਾ। ਉਹ ਤਾਂ ਲੱਗ ਗਿਆ ਨੀਰਾ ਪਾਉਣਾ, ਆਪ ਹੀ ਉੱਡ ਗਿਆ ਡਰਦਾ। ਇਹਨੂੰ ਮੈਂ ਕਹਿੰਦੀ ਆ ਵੀ ਜੇ ਸਬਜ਼ੀ ਵਾਲਾ ਆਇਆ ਖੜਾ, ਸਬਜ਼ੀ ਲੈ ਕੇ ਆ ਭੱਜ ਕੇ। ਦੇਖ ਕਿਵੇਂ ਕੰਬਲ ਲਈ ਬੈਠੀ ਆ ਗੋਗੋ ਰਾਣੀ ਬਣੀ। ਬੇਬੇ ਬਈ, ਸਬਜ਼ੀ ਵਾਲਾ ਆਇਆ ਖੜਾ ਚੌਂਤਰੇ ਤੇ, ਸਬਜ਼ੀ ਲੈ ਕੇ ਦੇ ਮੈਨੂੰ, ਸਬਜ਼ੀ ਧਰਨੀ ਆ। ਐਡਾ ਕੰਬਲ ਕਿਉਂ ਲਿਆ ਤੇ?
ਪਾਲਾ ਚੜੀ ਜਾਂਦਾ ਤਾਂ ਉਹ ਤਾਂ ਕਹਿੰਦਾ ਕੰਬਲ ਲਿਆ ਤੂੰ ਤਾਂ ਹੁਣ ਉਹ ਥੱਲੇ ਵੀ ਕਹਿੰਦੇ ਕੋਟੀ ਪਾਈ ਬੈਠੀ ਐ, ਬਲਾਊਜ਼ ਪਾਈ ਬੈਠੀ ਐ, ਮੋਟੇ ਲੀੜੇ ਮੇਰੇ ਪਤਾ ਨਹੀਂ ਛੋਟੇ ਕਰੀ ਜਾਂਦੀਆਂ ਨੇ।
ਨਾ ਤੂੰ ਮੋਟੇ ਪਾ ਲੈ, ਮੈਂ ਤੈਨੂੰ ਮੋਟੇ ਲੀੜਿਆਂ ਤੋਂ ਰੋਕਿਆ? ਉਦੋਂ ਤਾਂ ਤੂੰ ਲਿਆ ਕੇ ਨਹੀਂ ਦਿੰਦੀ, ਨਾ ਤਾਂ ਤੂੰ ਮੈਨੂੰ ਕੋਈ ਸੂਟ ਲਿਆ ਕੇ ਦਿੰਦੀ ਆ ਮੋਟਾ, ਨਾ ਆਪ ਲੈ ਕੇ ਆਉਣੀ ਆ। ਉਹ ਪੈਸਿਆਂ ਦੀ ਕੀ ਪੰਡ ਬੰਨ ਕੇ ਸਿਰ ਤੇ ਧਰ ਕੇ ਲਿਜਾਏਂਗੀ, ਮਰ ਜੇ।
ਕਿਹੜੇ ਪੈਸੇ ਛੱਡਦੀ ਆਂ ਤੂੰ ਮੇਰੇ ਕੋਲੇ?
ਹੈਂ?
ਪੈਸੇ ਤਾਂ ਮੇਰੇ ਕੋਲ ਰਹਿਣ ਨਹੀਂ ਦਿੰਦੀ, ਉਹਦੀ ਕਹਿੰਦੀ ਉਹ ਆ ਗਿਆ ਡੀਪੀ ਵਾਲਾ।
ਆ ਮੇਰੇ ਕੋਲ ਦੋ ਸੂਟ ਆ ਨਾ, ਮੇਰੀ ਮਾਂ ਨੇ ਦਿੱਤੇ ਸੀ ਮੋਟੇ, ਤਾਂ ਪਾ ਲੈਣੀ ਆ, ਤੈਂ ਕਿਹੜੇ ਲਿਆ ਕੇ ਦਿੱਤੇ?
ਹੋਰ ਹੋਰ
ਕੋਟੀ ਹੈ ਮੇਰੀ ਮਾਂ ਨੇ ਲੈ ਕੇ ਦਿੱਤੀ, ਸ਼ਾਲ ਮੇਰੀ ਮਾਂ ਨੇ ਲੈ ਕੇ ਦਿੱਤੀ।
ਗੁਰਚਾ ਵੀ ਤੇਰੀ ਮਾਂ ਹੀ ਲਿਆ ਕੇ ਦਿੰਦੀ ਆ ਇੱਥੇ, ਕੋਟੀਆਂ ਸਾਲਾਂ ਦਾ ਲੈਣੇ ਦੇਣਗੇ ਸੀ ਤੈਨੂੰ। ਸ਼ਰਮ ਨਹੀਂ ਮੰਨਦੀ ਕਹਿੰਦੀ ਸਾਰੀ, ਕਹਿੰਦਾ ਕਹਿੰਦਾ ਫਸਲ ਆ ਜਾਂਦੀ ਲੀੜੇ ਜੋੜੇ ਤੇ ਟੱਪ ਜਾਂਦੀ ਆ ਤੇਰੀ। ਮੁੰਡਾ ਕਹਿੰਦਾ ਸਾਰੀ ਦਿਨ ਠੋ ਠੋ ਕਰੀ ਜਾਂਦਾ, ਉਹਨੂੰ ਲੌਂਗ ਲੋਚੀਆਂ ਪਾ ਕੇ ਚਿਹਰੇ ਪਾ ਕੇ ਚਾਹ ਨੀ ਕਰਕੇ ਦਿੰਦੀ ਤੇ ਆਪ ਕਹਿੰਦੇ ਵੇਖ ਲੈ ਕੋਟੀਆਂ ਸਵੈਟਰ ਕਿਵੇਂ ਪਾਏ ਆ, ਤੇ ਮੁੰਡੇ ਨੂੰ ਦੇਣ ਦੀ ਕੋਟ ਕੱਢ ਕੇ।
ਨਾ ਬੋਲਦੀ ਐ ਇੰਨਾ ਕਿਵੇਂ ਐ? ਬੋਲਣ ਲੱਗੀ ਤਾਂ ਤੂੰ ਦੇਖ ਲੈ ਐਂ ਚੱਲੀ ਗਈ ਆਂ, ਮੈਨੂੰ ਕਿਤੋਂ ਦੀ ਸਾਈ ਨਹੀਂ ਦਿੱਤਾ ਜਮਾ ਬੋਲਣ ਦਾ। ਤੇ ਜਦੋਂ ਤੈਨੂੰ ਕੰਮ ਨੂੰ ਕਹਦੇ ਉਦੋਂ ਕਹੇ ਇਹ ਪਾਲਾ ਚੜਦਾ ਨਹੀਂ, ਪਾਲਾ ਚੜਦਾ। ਐ ਕਰ, ਸਬਜ਼ੀ ਲਿਆ ਕੇ ਦੇ, ਸਬਜ਼ੀ ਲਿਆ ਕੇ ਦੇਂਗੀ ਤੇ ਸਬਜ਼ੀ ਬਣਾਉ, ਨਹੀਂ ਮੈਂ ਤਾਂ ਲਾਲ ਮਿਰਚਾਂ ਦੀ ਚਟਣੀ ਕੁੱਟ ਕੇ ਖਵਾਉਂ ਦੋਨਾਂ ਨੂੰ।
ਕਾਸੇ ਦੀ ਕੁੱਟ ਲਾ ਕਹਿੰਦੇ, ਲਾਲ ਮਿਰਚਾਂ ਦੀ ਕੁੱਟ ਲਾ, ਚਿੱਟੀਆਂ ਦੀ ਕੁੱਟ ਲਾ, ਜੇ ਤੇਰਾ ਜੀ ਕਰਦਾ ਕੁੱਟ ਲਾ। ਸਾਗ ਦਾ ਪਤੀਲਾ ਰਿੰਨ ਲੈਂਦੀ, ਬਹੁਤ ਬਹੁਤਾ ਸਾਗ ਹੀ ਖਾਈ ਜਾਂਦੇ ਬੈਠੇ ਰੋਜ਼ ਭਾਲਦੇ ਮੈਥੋਂ ਸਬਜ਼ੀਆਂ। ਮੈਂ ਲਿਆ ਕੇ ਦਿੰਦੀ ਹਾਂ ਤੈਨੂੰ ਬੱਤ ਗੋਭੀ।
ਨਾ ਮੈਂ ਤਾਂ ਐ ਕਹਿੰਦੀ ਆ, ਉਹ ਪਾਣੀ ਤੱਤੇ ਵਾਲਾ ਪਤੀਲਾ ਕਿੱਥੇ ਐ? ਉਹੀ ਨਾ ਭਰ ਕੇ ਰਿੰਨ੍ਹਦੇ ਇੱਕ ਦਿਨ ਸਾਗ ਦਾ।
ਰਿੰਨ ਤਾਂ ਲੈ, ਚੱਜ ਹੈਗਾ ਰਿੰਨਣ ਦਾ, ਰਿੰਨ ਲੈਂਗੀ, ਰਿੰਨਣ ਦਾ ਪਤਾ ਤੈਨੂੰ ਬਾਹਲਾ।
ਹਾਂ ਹਾਂ, ਇੰਨਾ ਤਾਂ ਫਿਰ ਇੰਨਾ ਤਾਂ ਕਰ ਹੀ ਸਕਦੀ ਆ, ਚੁੱਲ੍ਹੇ ਕੋਲੇ ਬਹਿ ਕੇ ਰਿੰਨ ਲਿਆ ਕਰ, ਉਹ ਵੀ ਨੀ ਰਿੰਨ ਸਕਦੀ।
ਮੇਰਾ ਰਿੰਨ ਮੇਰਾ ਰਿੰਨ ਖਾ ਲਈ ਕੋਈ ਨਾ, ਕਰਚੀ ਕੋਈ ਪਾ ਕੇ ਮੈਂ ਰਿੰਨ ਕੇ ਨਹੀਂ ਤੈਨੂੰ ਸਾਗ।
ਨਾ ਕਿਉਂ ਨੂੰ ਕਿਹੜਾ ਤੂੰ ਪਾ ਕੇ
ਹਾਏ ਹਾਏ, ਆਈ ਤਾਂ ਲਾਉਣ ਨੂੰ ਆ ਗਈ, ਬਹਿਣ ਨੂੰ ਆ ਗਈ, ਮੇਰੇ ਨਾਲ ਆਏ ਨੀ ਆਈ ਵੇਖੀ ਤਾਂ ਬਿਸਤਰਾ ਵਿਛਾ ਕੇ ਪੈ ਜਾ।
ਐ ਕਰ, ਨਾ ਖੜੀ ਹੋ ਬੇਬੇ, ਲੈ ਛੱਡ ਕੰਬਲ।
ਉਹ ਨਾ ਦੁਨੀਆ ਦਾ ਕੰਬਲ ਕੰਬਲ ਲਾਉਣ ਵਾਲੀ ਆ ਵੀ ਦਾਲ ਲੈਣੇ ਕਿ ਜਿੰਨੇ ਚਿਰ ਮੇਰੇ ਨਾਲ ਲੜਾਈਆਂ ਕਰਦੀ ਆ।
ਆ ਹੁਣ ਮੈਂ ਜਾਂਦੀ ਰਹਿੰਦੇ ਜਾਂਦੀ ਸੋਹਣੀ ਲੱਗਦੀ ਆ, ਮੈਂ ਤਾਂ ਦੇਖ ਚਟਣੀ ਕੁੱਟੂ ਜੀ, ਦਾਲ ਲਿਆ ਕੇ ਦੇ ਦੇ।
ਚੁੱਪ ਕਰਕੇ ਬਹਿ ਨਾ ਬਹਿ ਨਾ, ਉੱਥੇ ਨੂਣ ਪਾ ਕੇ ਕਹਿੰਦੇ ਚਾਰ ਗਿੱਲੀਆਂ ਪਕਾ ਲਾ, ਖਾ ਲਾਂਗੇ, ਠੰਡ ਹੈਗੀ, ਉੱਤੇ ਦੁੱਧ ਉੱਤਾ ਕਰ ਲਈ, ਪੀ ਲਾਂਗੇ ਘੁੱਟ, ਨੂਣ ਪਾ ਲਾ।
ਆ ਜੀ ਪਿਆਉਂ ਤੈਨੂੰ ਸਮਾਰ ਕੇ ਦੁੱਧ ਚ ਪੱਤੀ ਵਾਲ ਕੇ, ਜਮਾ ਨਹੀਂ ਪਿਆਉਂਦੀ ਦੁੱਧ। ਦੁੱਧ ਤਾਂ ਸਾਰਾ ਮੈਂ ਸਿੱਟਤਾ ਰਿੜਕਣੇ ਚ, ਤੇ ਲਾਲ ਮਿਰਚਾਂ ਦੀ ਚਟਣੀ ਕੁੱਟਦੇ ਜਦੋਂ ਸੀਸੀ ਕਰਿਆ ਨਾ, ਉਹਦੀ ਖਾ ਲਿਓ ਰੋਟੀਆਂ ਦੋਨੇ ਮਾਂ ਪੁੱਤ।
ਆਹੀ ਚੱਜ ਕੱਲਾ ਬੋਲਣ ਦਾ, ਹੋਰ ਤਾਂ ਕੁਛ ਹੈ ਨੀ ਗਾ ਚੱਜ ਤੈਨੂੰ। ਲਾਲ ਮਿਰਚਾਂ ਦੀ ਚਟਨੀ ਖਾ ਲਿਓ ਤੇ ਪੱਤ ਗੋਭੀ ਤਾਂ ਕੇ ਉੱਥੇ ਖਾਂਦੀ ਹੋਈ ਉਹਨਾਂ ਦੀ, ਹੁਣ ਤੂੰ ਬਣਾਏਂਗੀ ਸਾਗ ਰਿੰਨਣ ਦਾ ਚੱਜ ਨਹੀਂ ਹੋਵੇ। ਕਹਿੰਦੀ ਵੱਡਾ ਪਤੀਲਾ ਰਿੰਨ ਲੈਂਦੇ, ਸ਼ਰਮ ਨੀ ਮੰਨਦੀ ਬੋਲਦੀ, ਕੰਨਾਂ ਤੱਕ ਮੂੰਹ ਪਾਟਿਆ ਹੋਇਆਗਾ। ਸਾਗ ਤਾਂ ਕਹਿੰਦੇ ਇੰਨਾ ਨੀ ਹੋਣਾ ਕਦੇ ਵੀ ਬਹਿ ਕੇ ਪਤਾ ਚੀਰਨ ਦਾ, ਚੀਰਨੀ ਤਾਂ ਤੈਨੂੰ ਫੜਨੀ ਨੀ ਹੁੰਦੀ, ਚੀਰ ਕਿੱਥੋਂ ਲਏਂਗੀ? ਸਾਗ ਤੋੜਨਾ ਚੱਜ ਨੀ ਤੈਨੂੰ ਵੀ ਕਿਵੇਂ ਤੋੜਨਾ, ਮੈਥੋਂ ਭਾਲਦੀ ਆ ਸਾਗ। ਮੈਂ ਤਾਂ ਤੈਨੂੰ ਕਿਤੇ ਸਾਗ ਨਾ ਰਿੰਨ ਕੇ ਦੇ ਦਾਂ, ਮੱਕੀ ਦੀਆਂ ਰੋਟੀਆਂ ਤੇ ਬਾਜਰੇ ਦੀਆਂ ਰੋਟੀਆਂ ਨਾ ਪਕਾ ਕੇ ਦੇ ਦਿਆਂ। ਲਿਆਉਣੀ ਆ ਦਾਲ ਖਾ ਲਈ ਮੇਰੀ ਲਿਆਂਦੀ ਤੜਕ ਕੇ ਬੋਲੇ ਨਾ ਮੱਕੀ ਨੂੰ ਕਿਤੇ ਖਾਂਦੀ ਤੇ ਗਿਆ ਵੱਡੀ ਤੇ ਨੀ। ਮੈਂ ਤਾਂ ਕਹਿੰਦਾ ਇੱਧਰੋਂ ਮੇਰੇ ਭੈਣ ਤੇ ਫੜ ਲਿਆ ਸਾਗ ਭੋਰਾ ਲਿਆ ਕੇ ਟਿਫਨ ਚ ਪਾ ਕੇ ਲੁਕੋ ਕੇ ਰੱਖ ਲੂੰ, ਖਾ ਲੂੰਗੀ ਮੈਂ, ਮੇਰੇ ਪੁੱਤ ਨੂੰ ਦੇ ਦੂੰ ਭੋਰਾ। ਬਾਹਲਾ ਬੋਲਦੀ ਹੈਗੀ।
ਹਾਏ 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 ਹਾਏ, ਇੰਨੀ ਠੰਡ ਅੱਜ ਤਾਂ ਜਮਾ ਰੱਬ ਨੇ ਸੂਰਜ ਨਹੀਂ ਦਿਖਾਇਆ। ਲੈ ਭੈਣ ਤਾਂ ਬੈਠੀ ਐ।
ਹਾਏ ਹਾਏ ਹਾਏ।
ਨੀ ਭੈਣੇ, ਤੇਰੇ ਤਾਂ ਮੋਤੀ ਪੁੰਨ ਕਰੇ ਨੇ।
ਕਾਹਦੇ ਕੀਤੇ ਭੈਣੇ ਮੋਤੀ ਤੈਨੂੰ ਪੁੱਛਣਾ।
ਨੀ ਭੈਣੇ, ਕਰੀ ਨੇ ਮੋਤੀ ਪੁੰਨ, ਆ ਬੈਠੀਆਂ ਮੌਜਾਂ ਨਾਲ ਕੰਬਲ ਚ ਨਿੱਘੇ ਚ, ਤੇ ਮੈਂ ਦੇਖ ਲਾ ਫਿਰਦੀਆਂ ਵੀਆਂ ਚ।
ਨਹੀਂ ਤੈਨੂੰ ਕੰਮ ਧੰਦੇ ਆਈ ਹੋਊਗੀ, ਤੂੰ ਵੀ ਪੁੱਛਣਾ, ਮੈਨੂੰ ਵੀ ਕੱਢਦੀ ਸੀ ਵੀਹਾਂ ਚ। ਆ ਹੁਣ ਲੜ ਕੇ ਗਈ, ਦੋ ਹੱਥ ਕਰਕੇ ਗਈ, ਕਹਿੰਦੀ ਦਾਲ ਲਿਆ ਕੇ, ਦਾਲ ਨਹੀਂ ਧਰਦੀ ਉਹਦੀ।
ਨੀ ਚੱਲ ਕੋਈ ਨਾ ਭੈਣੇ, ਫਿਰ ਦਾਲ ਤਾਂ ਤੇਰੇ ਹੀ ਹੱਕ ਆ ਭੈਣੇ ਲੈ ਕੇ ਦੇਣ ਦਾ ਫਿਰ। ਹੈਂ, ਹੁਣ ਉਹ ਨਾ ਲਿਆਵੇ ਜਾ ਕੇ।
ਨਹੀਂ ਭੈਣੇ ਦਾਲ ਤਾਂ ਨਹੀਂ, ਦਾਲ ਤਾਂ ਨਹੀਂ ਆਕਾ, ਚੱਲ ਮੇਰਾ ਲਿਆ ਕੇ ਦੇਣਾ, ਆਲੂ ਪਿਆ, ਮਟਰ ਪਿਆ ਲਿਆਂਦੇ, ਮੂੰਗੀ ਪਈ ਹੈਗੀ, ਕੋਈ ਸਾਗ ਧਰ ਲੈ ਕਰ ਮੁੰਡੇ ਤੋਂ ਮੰਗਾ ਕੇ, ਰੋਜ਼ ਹੀ ਦਾਲਾਂ ਲੈ ਲੈ ਮੈਂ ਦੇਵਾਂ।
ਨੀ ਭੈਣੇ, ਸਾਗ ਵੀ ਕਿੱਥੋਂ ਧਰੇ? ਸਾਗ ਵੀ ਸਾਰਾ ਦਿਨ ਲੱਗ ਜਾਂਦਾ ਗਾ, ਤੈਨੂੰ ਪਤਾ ਫਿਰ ਸਾਗ ਤਾਂ ਦੂਜਾ ਕੰਮ ਕਰਦੀ ਐ ਤੇ ਨਾਲ ਪਸ਼ੂ ਦਾ ਕੋਈ ਨੀਰੇ ਚਾਰੇ ਦਾ ਸੰਭਰ ਸੂਰਨ ਦਾ ਪੋਚਿਆ ਦਾ ਹੋ ਜਾਂਦਾ, ਤੇ ਫਿਰ ਸਾਗ ਖਾਂਦਾ ਸਾਰਾ ਦਿਨ, ਫਿਰ ਤੈਨੂੰ ਪਤਾ ਭੈਣੇ ਫਿਰ ਉਹ ਤੋਂ ਧਰਿਆ ਨੀ ਜਾਂਦਾ ਕੰਮ ਚ।
ਸਾਗ ਦਿਨ ਨਹੀਂ ਸਾਰਾ ਦਿਨ ਖਾਂਦਾ ਗਾ ਸਾਗ, ਫਿਰ ਕਿੱਡੀ ਕੁ ਗੱਲ ਹੈ, ਏਦਾਂ ਕਿਵੇਂ ਉਹਨਾਂ ਨੇ ਸਾਗ ਦੇ ਕੰਮ ਕਰਨਾ ਕੋਈ ਵੀ ਇਹ ਚ ਉਲਝੀ ਹੈਗੀ, ਸਾਗ ਹੀ ਧਰਨਾ, ਹੋਰ ਕੀ ਕਰਨਾ? ਕੱਟਣਾ ਨੀ ਕੱਢਣਾ ਨੀ ਉਹਨੇ ਕੋਈ, ਚਰਖਾ ਨੀ ਕਦੇ ਡਾਹਿਆ ਉਹਨੇ, ਚਰਖੇ ਤਾਂ ਉਹਨੂੰ ਆਹ ਫੜਨਾ ਹੀ ਆਉਂਦਾ, ਕਹਿੰਦਾ ਮੁੰਨਾ ਵੀ ਕਿਵੇਂ ਕਹਿੰਦਾ ਕਿ ਉਹ ਕਰਨਾ ਗੋੜਾ ਦੇਣਾਗਾ ਗੁੱਝੇ, ਉਹਨਾਂ ਨੂੰ ਪਤਾ ਕੀ ਹੈ, ਗੁੱਡੀਆਂ ਉਹਨਾਂ ਨੂੰ ਪਤਾ। ਉਹਨੂੰ ਕਹਿੰਦਾ ਇਹ ਨੀ ਚੱਜ ਹੈਗਾ ਵੀ ਤੱਕੜਾ ਡਿੰਗਾ ਕਿ ਸਿੱਧਾ ਗਾ ਚਲਾਉਣਾ।
ਨੀ ਭੈਣੇ, ਹੁਣ ਕੱਟਣੇ ਦਾ ਕੰਮ ਹੀ ਗਏ।
ਮੈਂ ਕਾਹਦੇ ਗਏ ਤੁਹਾਨੂੰ ਬਥੇਰਾ ਕੱਟਿਆ, ਮੈਂ ਤਾਂ ਹੁਣ ਵੀ ਕੱਟ ਲੈਣੀ।
ਅੱਛਾ।
ਹਾਂ।
ਨੀ ਭੈਣੇ, ਹੁਣ ਅਸਤਾ ਭੈਣੇ ਖਰੇ ਹੀ ਛੱਡਤਾ, ਸਭ ਤੋਂ ਉਹ ਪਿਆ ਚਰਖਾ ਧਰਿਆ ਪੇਟੀ ਤੇ, ਅਸਤਾ ਕਾਏ ਸਾਲ ਹੋ ਗਏ, ਅਸਤਾ ਡਾਕੀ ਨਹੀਂ ਦੇਖਿਆ।
ਨਹੀਂ ਭੈਣੇ ਦਾ ਕਹਿੰਦੇ ਦੇਖੋ ਕੋਈ ਨੀ, ਕਹਿੰਦੇ ਕੱਟੇ ਬਿਨਾਂ ਤਾਂ ਕਹਿੰਦੇ ਆਪਾਂ ਨੂੰ ਸਬਰ ਨਹੀਂ ਹੁੰਦਾ, ਇਹਨੂੰ ਲੱਗਦਾ ਕਿ ਕਹਿੰਦੇ ਹੁਣ ਤਾਂ ਕਾਸੇ ਤੇ ਜਿੰਨ ਸਾਗ ਚੀਰਨਾ ਨਹੀਂ ਆਉਂਦਾ, ਧਰਨਾ ਨਹੀਂ ਆਉਂਦਾ, ਤੋੜਨਾ ਨਹੀਂ ਆਉਂਦਾ, ਕੀ ਕਰੂਗੀ? ਕਹਿੰਦੇ ਕੰਮ ਕੁਛ ਵੀ ਨਹੀਂ ਆਉਂਦਾ।
ਨੀ ਭੈਣੇ, ਪਿੱਛੇ ਫਿਰ ਇਹਦੀ ਮਾਂ ਨੇ ਕਰਾਇਆ ਨਹੀਂ ਹੋਣਾ ਇਹ ਤਾਂ, ਫਿਰ ਇਹ ਵੀ ਕੀ ਕਰੇ ਕਿ ਉਹ ਤਾਂ ਹੁਣ ਬਣਦਾ ਨਹੀਂ।
ਨਹੀਂ ਬਣਦਾ ਨਹੀਂ, ਫਿਰ ਪਤਾ ਸੀ ਉਹਨੇ ਵੀ ਮੈਂ ਬਗਾਨੇ ਘਰ ਜਾਣਾ, ਸਿੱਖ ਲੈ ਮਾੜਾ ਮੋਟਾ। ਉਹ ਤਾਂ ਬਸ ਕੱਲਾ ਬੱਤੀ ਦੀ ਹੈ, ਕਹਿੰਦਾ ਗੁੱਲੀ ਡੰਡਾ ਖੇਡੀ ਗਈ ਹੈ।
ਨਹੀਂ ਫਿਰ ਜਵਾਕ ਆਈਂ ਕਰਦੇ ਨੇ, ਤੈਨੂੰ ਕੀ ਪਤਾ ਹੁਣ ਉਹ ਗੱਲ ਇਕੱਠੀਆਂ ਹੋਏ ਜਵਾਕ ਖੇਡੀ ਜਾਂਦੇ ਨੇ।
ਨਹੀਂ ਕਾਹਦੇ ਖੇਡੀ ਜਾਂਦੇ ਪੁੱਛਣਾ ਤੇ ਹੁਣ ਤਾਂ ਸ਼ਰਮ ਆਉਂਦੀ ਮਾੜਾ ਮੋਟਾ ਵੀ ਮੈਂ ਬਗਾਨੇ ਘਰ ਆ ਗਈ, ਕੀ ਕਰ ਰਿਹਾ ਐਂ ਨੀ ਪਤਾ ਇੱਥੇ ਕੁੱਤੀ ਕੱਟ ਕੇ ਤੇ ਗੋਲ ਨੂੰ ਖੇਡਣ ਲੱਗ ਗਏ, ਇੱਥੇ ਬੈਠੀ ਰਹਿੰਦੀ ਸਾਰਾ ਦਿਨ ਮਸਾਂ ਖਾਈਆਂ ਕੁੱਟ ਕੁੱਟ ਕੇ।
ਨਹੀਂ ਨਿਆਣੀ ਆ ਭਾਣੇ ਹਜੇ, ਮੈਂ ਤੈਨੂੰ ਦੱਸਾਂ ਗੱਲ, ਹਜੇ ਉਹਨੂੰ ਇੰਨਾ ਨਾ ਕਬੀਲਦਾਰੀ ਦਾ ਗੇੜ ਹੀ ਨਹੀਂ।
ਆਪੇ ਨੂੰ ਗੇੜ ਬਣੇ ਕਾਹਨੂੰ ਮਿਲਦੇ ਮਿਲਦੀਆਂ ਨੀ ਖਾਣ ਨੂੰ, ਹਜੇ ਮੁੰਡਾ ਮੇਰਾ ਮਰਨਾ ਦਾ ਕਹਿੰਦੇ ਉਹਨੂੰ ਐਂ ਨੀ ਚੱਜ ਵੀ ਮੈਂ ਲੌਂਗ ਲੇਚੀ ਪਾ ਕੇ ਚਾਹ ਕਰਕੇ ਦੇ ਦੇ, ਸਹਾਰੇ ਪਾ ਕੇ, ਇਹੋ ਜਿਹਾ ਨੀ ਪਤਾ ਹੈਗਾ। ਇੰਨੀ ਪੱਤੀ ਪਾ ਲੈਂਦੀ ਐ, ਇੰਨਾ ਮਨ ਪੱਕਾ ਪਾ ਲੈਂਦੀ ਐ, ਮਿੱਠਾ ਘੁੱਟ ਦੁੱਧ ਦੀ ਪਾਊਗੀ, ਚਾਹ ਨੀ ਕਰਨੀ ਆਉਂਦੀ।
ਲੈ, ਉਹ ਫਿਰ ਕਾਲੀ ਕਰ ਦਿੰਦੀ ਸਾਨੂੰ ਵੀ ਨੀ ਚੰਗੀ ਲੱਗਦੀ।
ਹੋਰ ਕਾਲੀ ਕਰ ਦਿੰਦੀ ਐ। ਪੁੱਛਣਾ ਭੈਣੇ, ਆ ਹੁਣ ਇੱਥੇ ਭਾਂਡੇ ਮਾਂਜਣ ਬਹਿ ਗਈ, ਭਾਂਡੇ ਇੱਕ ਭਾਂਡਾ ਮਾਂਜ ਲੈਣੇ ਚਲਾ ਕੇ ਮਾਰਦੇ, ਇੱਕ ਭਾਂਡਾ ਮਾਂਜ ਲੈ ਚਲਾ ਕੇ ਟੋਕਰੀ 'ਚ ਮਾਰਦੇ, ਐ ਨੀ ਚੱਜ ਹੈਗਾ ਮੈਂ ਟੋਕਰੀ ਖਿੱਚ ਕੇ ਕੋਲੇ ਕਰ ਲਾਂ।
ਇੱਕ ਤਾਂ ਹੁਣ ਉਹ ਗੱਲ ਵਾਂਗੂ ਹੁੰਦੀਆਂ ਜਾਂ ਕੁੜੀਆਂ ਨੇ ਜਵਾਕੜੀਆਂ ਸਾਬਣ ਇੱਕ ਤੇ ਲਾ ਲੈਣਗੀਆਂ, ਇੱਕ ਧੋ ਕੇ ਇੱਕ ਟੋਕਰੀ ਚ ਧਰ ਦਿੰਦੀਆਂ।
ਹੋਰ ਐਂ ਕਰਦੇ ਨੇ ਭੈਣੇ, ਪੁੱਛਣਾ ਬਹੁਤ ਦਿਮਾਗ ਖਾਂਦੇ ਆ, ਸਾਡੇ ਲਈ ਤਾਂ ਬਾਹਲੀ ਕਾਮਲੀ ਹੈਗੀ।
ਨਹੀਂ ਭੈਣੇ ਕੀ ਬਣੇ, ਆਏ ਕਰਦੀ ਤੂੰ ਸਾਗ ਮੁੰਡੇ ਤੇ ਮੰਗਾ ਕੇ ਬੈਠੀ ਬੈਠੀ ਆਪ ਧਰ ਦਿੰਦੀ।
ਹੋਰ ਮੈਂ ਕਹਿੰਦਾ ਕਿ ਧਰ ਕੇ ਦਊਂਗੀ ਉਹਨੂੰ, ਜੱਜ ਕਦੋਂ ਗਾਂ ਕਹਿੰਦੇ ਵੀ ਲਾਣਾ ਮੈਨੂੰ ਦੱਸ ਦੇ, ਮੈਨੂੰ ਸਿਖਾ ਦੇ, ਮੈਂ ਸਿੱਖ ਲੂੰਗੀ। ਸਿੱਖਣ ਦਾ ਤਾਂ ਕਹਿੰਦੀ ਨੀ।
ਹਾਂ ਚੱਲ ਆਏਂ ਤਾਂ ਠੀਕ ਹੈ ਭਾਈ, ਇਹ ਗੱਲ ਵਾਂਗੂ ਹੁਣ ਤੂੰ ਵੀ ਸਾਰੀ ਉਮਰ ਧਰੀ ਜਾਵੇਂਗੀ, ਉਹਨੂੰ ਵੀ ਸਿੱਖਣਾ ਚਾਹੀਦਾ।
ਪਰਸੋਂ ਚੌਥੇ ਕਹਿੰਦੇ ਗੋਲੀਆਂ ਨਾ ਕਰੇ ਖੇਡਣ ਨੂੰ, ਪੈਸੇ ਨਾਲ ਖੇਡਣ ਲੱਗ ਗਈ ਜਾ ਵੱਡੀ ਵੀ।
ਲੈ
ਹੋਰ ਕੀ ਕਰੇ ਕੋਈ, ਤੇ ਢਾਲੇ ਚੱਕ ਲਈ, ਚੱਕ ਕੇ ਲੈ ਕੇ ਖੇਡਣ ਲੱਗ ਗਈ। ਮੈਂ ਤਾਂ ਲੈ ਕੇ ਰੱਖੇ ਸੀ ਵੀ ਕਰੇ ਕਹਿੰਦੇ ਕਿਸੇ ਨੂੰ ਤੇ ਮਾੜਾ ਮੰਗ ਪਾ ਕੇ ਦਿੱਤੇ ਜਾਂਦੇ 2 ਰੁਪਏ, ਤੇ ਢਾਲੇ ਨਾਲ ਖੇਡਣ ਲੱਗ ਗਈ ਭੈਣੇ, ਮਸਾਂ ਖੋ ਕੇ ਉਹ ਲਕੋਏ।
ਹਾਂ ਹਾਂ ਲੈ ਜੇ ਕੋਈ ਘਰਾਂ ਦਾ ਆ ਜਾਂਦਾ, ਕੋਈ ਬੁੜੀ ਜਾਂ ਕੋਈ ਬੰਦਾ ਦੇਖ ਖੇਡਦੀ ਨੂੰ ਕੀ ਕਹਿੰਦਾ?
ਨਹੀਂ ਭੈਣੇ ਪੁੱਛਣਾ ਉਹਨੂੰ ਸੰਗ ਮੰਨਦੇ ਤੇ ਜਿਹੜੀ ਚੀਜ਼ ਆਵੇ ਉੱਥੇ ਢੀਕਰੀਆਂ ਨਾਲ ਖੇਡਣ ਲੱਗ ਜਾਂਦੀ ਆ। ਆ ਕਦੇ ਪੀਚੇ ਵਗ ਲਈ, ਉਹ 'ਚ ਖੇਡਣ ਲੱਗ ਜਾਂਦੀ ਆ, ਲੱਤ ਤੋਂ ਲੰਗੜੀ ਹੋ ਕੇ ਠੁਰ ਠੁਰ ਕਰਦੀ ਆ।
ਨੀ ਭੈਣੇ ਉਹ ਜਵਾਕੜੀਆਂ ਸਕੂਲ 'ਚ ਪੜਨ ਜਾਂਦੀਆਂ ਨੇ, ਉੱਥੇ ਕੁੜੀਆਂ ਕਤਰੀਆਂ ਨਾ ਇਕੱਠੀਆਂ ਹੋ ਕੇ ਤੇ ਸਕੂਲ 'ਚ ਖੇਡਦੀਆਂ ਨੇ, ਉਹੀ ਸੁਭਾਅ ਪੈ ਰਿਹਾ ਹੈਗਾ।
ਨਹੀਂ ਭੈਣੇ ਖੇਡਦੇ ਹੁਣ ਤਾਂ ਸ਼ਰਮ ਮੈਨੂੰ, ਮੈਂ ਬਗਾਨੇ ਘਰ ਆ ਗਈ, ਹੁਣ ਤਾਂ ਨਾ ਖੇਡੇ। ਚਲ ਉੱਥੇ ਤਾਂ ਖੇਡਦੀ ਸੀ, ਮੈਨੂੰ ਵੀ ਪਤਾ ਹੈ। ਹੁਣ ਕਹਿੰਦੇ ਜਦੋਂ ਇੱਥੇ ਖੇਡਣ ਲੱਗੇ ਨੇ ਮੈਨੂੰ ਸ਼ਰਮ ਆਉਂਦੀ, ਬਾਹਰ ਚ ਕੋਈ ਟੱਪੇ ਜਾਂਦਾ ਵੀ ਆਏ ਨਾ ਕਹੇ ਵੀ ਇਹਨਾਂ ਦੀ ਕੁੜੀ ਖੇਡਦੀ ਆ ਕਿ ਬਹੂ ਖੇਡੀ ਜਾਂਦੀ ਹੈ।
ਹਾਂ ਘਰਾਂ ਤਾਂ ਫਿਰ ਭੈਣੇ ਹੁਣ ਕਿਤੇ ਤਾਂ ਸਿਆਣੇ ਬੰਦੇ ਨੂੰ ਆਉਂਦੀ ਆ, ਆਉਂਦੀ ਨੀ ਨਿਆਣੀ ਆਉਂਦੀ।
ਆਉਂਦੀ ਹੈ ਨਾ ਨਿਆਣੀ ਭੈਣੇ ਦੇਖਦੀ ਕਿੰਨੇ ਸਮਝਾਈ ਜਾਵਾਂ, ਉਹਦੇ ਖਾਨੇ 'ਚ ਵੜਦੀ ਨੀ, ਕੁਛ ਕਹਾਂ ਨਾ ਕਹਾਂ ਉਹਨੇ ਦਿਮਾਗ 'ਚ ਲਿਆਉਂਦੀ ਗੱਲ। ਲੈ ਆਹ ਦੇਖ ਲੈ, ਉਹ ਫਿਰ ਖੇਡੀ ਜਾਂਦੀ ਹੈ, ਲੈ ਦੇਖ ਲੈ, ਦੇਖ ਲੈ।
ਹਾਂ ਲੈ ਦੇਖ ਲੈ, ਕਿੰਨੇ ਚਿਰ ਚ ਖੇਡਦੀ ਐ, ਓਨੇ ਚਿਰ ਚ ਕੰਮ ਕਰ ਲੈ।
ਨਾ ਨਾ ਕੰਮ ਦਾ ਨੀ ਧਿਆਨ ਨੀ, ਉਹ ਤਾਂ ਖੇਡਣ ਦਾ ਨੀ ਧਿਆਨ ਹੈਗੀ। ਆਹ ਦੇਖ ਲੈ, ਲੈ ਹੁਣ ਮੈਨੂੰ ਇਹੋ ਜਿਹਾ ਹਰਖ ਚੜਦਾ, ਫੜ ਕੇ ਨਾ ਛਿੱਤਰ ਮਾਰਾਂ ਜਾ ਮਾਰਨਾ।
ਕਾਹਨੂੰ
ਦੇਖ ਲਾ ਕਿਵੇਂ ਮਾਰਦੀ ਆ, ਦੇਖ ਲੈ ਤਾਈ, ਤੂੰ ਮਾਰਦੀ ਆ ਘਰੇ ਆਪਦੀ ਨੂੰਹ ਨੀ ਐ। ਦੇਖ ਲੈ ਮੈਂ ਡੀਕਰੀਆਂ ਬਣਾਉਂਦੀ ਸੀ, ਮੇਰੇ ਲੈ ਕੇ ਛਿੱਤਰ ਮਾਰਿਆ, ਲੈ ਉਹ ਮਾਰਿਆ ਪੁੱਤ।
ਨਾ ਪੁੱਤ, ਲੈ ਪੁੱਤ ਤੂੰ ਤਾਂ ਨਿਆਣੀ ਐ ਜੀ, ਦੇਖ ਬਾਬਾ ਹਜੇ ਨਰਮ ਐ ਜੀ, ਆਏ ਖਾਈ ਜਾਂਦੀ ਆ। ਸਾਡੇ ਬਹੂ ਤਾਂ ਪੁੱਤ ਜਮਾਂ ਮੂੰਹ ਸਾਹ ਨੀ ਕੱਢਣ ਦਿੰਦੀ ਮੂਹਰੇ ਆਪਦੇ।
ਫਿਰ ਤਾਈ ਖੇਡਣ ਨੂੰ ਤਾਂ ਜੀ ਕਰਦੇ ਹੀ ਹੁੰਦਾ ਹੁਣ। ਫਿਰ ਮੈਂ ਕੀ ਕਰਾਂ ਹੁਣ, ਮੇਰੀ ਮਾਂ ਨੇ ਮੈਨੂੰ ਨਿਆਣੀ ਜੀ ਨੂੰ ਵਿਆਹ ਤਾਂ, ਹੁਣ ਮੈਂ ਜੇ ਡੀਕਰੀਆਂ ਖੇਡਣ ਨੂੰ ਜੀ ਕਰਦਾ, ਜੇ ਖੇਡਣ ਲੱਗ ਜਾ ਮੇਰੇ ਮਗਰ ਪੈ ਜਾਂਦੀ ਆ ਜੁੱਤੀਆਂ ਲੈ ਲੈ।
ਕੋਲੇ ਪੁੱਤ ਮਗਰ ਤੋਂ ਆਏ ਪੈਂਦੀ ਹੈਗੀ ਵੀ ਕੰਮ ਨੀ ਕਰਦੀ, ਵੀ ਕੰਮਾਂ ਨੂੰ ਕਵੇਲਾ ਕਰ ਲੈਂਦੀ, ਉਹ ਵੀ ਕੀ ਕਰੇ।
ਹੈਂ।
ਕੰਮ ਤਾਂ ਹੀ ਮੈਂ ਕੀ ਕਰਾਂ? ਮੈਂ ਨਾ ਆਖਿਆ ਸੀ ਮੈਨੂੰ ਸਬਜ਼ੀ ਲਿਆ ਕੇ ਦੇ ਦੇ, ਮੈਂ ਸਬਜ਼ੀ ਤਾਂ ਲਿਆ ਕੇ ਨੀ ਦਿੱਤੀ ਚੌਂਦਰੇ ਤੋਂ। ਮੈਂ ਆਖਿਆ ਚਟਣੀ ਕੁੱਟਣੀ ਹੈ, ਉਹ ਪੰਜਾਂ ਲਾਲ ਮਿਰਚਾਂ ਕੁੰਡੇ ਚ ਪਾਈਆਂ, ਮੈਂ ਵੀ ਉਹ ਖਵਾਉਂਗੀ ਕੁੱਟ ਕੇ।
ਲੈ ਭਾਈ ਖਰ ਸਬਜ਼ੀ ਲਿਆ ਕੇ ਤਾਂ ਭਾਈ ਦੇਣ ਦਾ ਹੁਣ ਹੱਕ ਬਣਦਾ।
ਹਾਂ,
ਹੁਣ ਤੂੰ ਤਾਂ ਨਾ ਭਾਈ ਵਗ ਜਾਂਦਾ ਸਬਜ਼ੀ ਲੈਣ, ਉਹ ਚ ਵੀ ਭਾਈ ਗਲਤੀ ਹੈਗੀ ਐ।
ਫਿਰ ਗਲਤੀ ਤਾਂ ਹੈਗੀ ਹੈ ਤਾਈ, ਮੰਨਦੇ ਆ ਤੂੰ ਵੀ। ਮੇਰੇ ਚ ਗਲਤ ਕੱਢੀ ਜਾਂਦੀ ਹੈ।
ਹਾਂ, ਮੰਨਦੀ ਆ ਭਾਈ ਮੈਂ।
ਜੇ ਦੋ ਢਾਲੇ ਚੱਕ ਲਾਂ, ਢਾਲਿਆਂ ਨਾਲ ਖੇਡਣ ਲੱਗ ਜਾ, ਉਹ ਹੱਥ ਚੋਂ ਖੋਹ ਲੈਂਦੀ, ਕਹਿੰਦੀ ਪੈਸੇ ਖੜਕਾਏ ਮਾੜੇ ਹੁੰਦੇ ਆ। ਲੈ ਜੇ ਆਪਾਂ ਐ ਛਾੜ ਲਾਂਗੇ ਬੈਠੇ ਉਹਨਾਂ ਨਾਲ ਕੀ ਹੋ ਜੂ?
ਹਾਂ ਚੱਲ ਕੋਈ ਨਾ ਭਾਈ, ਨਿਆਣੀਆਂ, ਚੱਲ ਤੂੰ ਵੀ ਤੇ ਹੁਣ ਮੌਜਾਂ ਨਾਲ ਤਾਂ ਕੰਬਲ ਚ ਬੈਠੀ ਐ ਤੇ ਫੜ ਕੇ ਕੰਬਲ ਖਿੱਚ ਲਿਆ ਕਰ, ਉਹਦਾ ਕਿਹੜਾ ਤੈਨੂੰ ਦਾਲ ਨੀ ਲਿਆ ਕੇ ਲਿਆ ਕੇ ਦਿੰਦੀ।
ਉਹ ਤਾਈ ਮੈਨੂੰ ਕਿੱਥੇ ਕੰਬਲ ਖਿੱਚਣ ਦਿੰਦੀ ਹੈ, ਮੇਰੇ ਤਾਂ ਉਹ ਮਾਂਗਰ ਪਈ ਹੈ, ਤੇਰੇ ਸਾਹਮਣੇ ਤਾਂ ਬੂਟ ਮਾਰੀ ਜਾਂਦੀ ਹੈਗੀ। ਦੇਖ ਲਾ ਆਉਂਦੀ ਹੈ ਹੁਣ ਬੂਟ ਪਾਉਣ।
ਆਪ ਤਾਂ ਜਮਾ ਨੀ ਕਰਦੀ।
ਮੈਂ ਤਾਂ ਜਾਨੀ ਆ, ਮੇਰੇ ਫੇਰ ਨਾ ਮਾਰੇ।
ਸ਼ਾਬਾਸ਼ ਹੈ। ਹਾਂ ਹੱਥ ਦੇ ਦੇ ਤੂੰ, ਹਾਂ ਰਹਿੰਦੀ ਸੀ ਕਸਰ ਕਹਿਣ ਵੱਲੋਂ, ਆਦੀ ਕੰਬਲ ਖਿੱਚ ਲਿਆ ਕਰ। ਜਾ ਭੈਣੇ ਆਪਦੇ ਘਰੇ, ਮੇਰੀ ਨੂੰਹ ਨੂੰ ਸਿਖਾਏਂਗੀ, ਕਹਿੰਦੇ ਤੇਰੀ ਨੂੰਹ ਤਾਂ ਨਹੀਂ ਬੈਠਣ ਦਿੰਦੀ। ਜਾ ਪਰ ਜਾ ਕੰਮ ਕਰ ਕੁੜੇ।
ਲੈ।
ਬੇਬੇ ਕੰਮ ਹੀ ਕਰਦੀ ਆ, ਤੇਰੀ ਸਹੇਲੀ ਆ, ਮੈਨੂੰ ਤਾਂ ਐਂ ਕਹਿੰਦੀ ਸੀ, ਕਹਿੰਦੀ ਫੜ ਕੇ ਕੰਬਲ ਖਿੱਚ ਲਾ।
ਵਗ ਜਾ ਵਗ ਜਾ, ਇੱਥੇ ਇਹਦੇ ਕੋਲ ਕੀ ਕਰਨ ਜੇ, ਵਗ ਜਾ ਵਗ ਜਾ, ਦਿੰਨੀ ਆ ਪਤਾ ਇਹਨੂੰ ਮੈਂ।
ਪਤਾ ਕੀ ਦਿੰਨੀ ਐ? ਵਧੀਆ ਸੀ ਸੰਗਾ, ਵਧੀਆ ਰਾਏ ਦੇ ਕੇ ਗਈ ਐ। ਕੰਬਲ ਹੀ ਖਿੱਚ ਲਾ, ਮੈਂ ਤਾਂ ਕਹਿੰਦੀ ਹੁਣ ਫੜ ਕੇ ਥੱਲੇ ਛੱਡ ਦਿਆਂ ਮੰਜੇ ਤੋਂ ਮੈਂ ਤਾਂ, ਜੀ ਕਰੇ ਮੇਰਾ। ਆ ਜਾ ਹੁਣ ਕੁੱਟਦੀਆਂ ਲਾਲ ਮਿਰਚਾਂ ਦੀ ਚਟਣੀ ਖਾ ਲਈ, ਮੇਰੀ ਤੜਕੀ ਖਾ ਲਈ ਗੋਭੀ ਹੁਣ ਜਿਹੜੇ ਮਾਰਦੀ ਸੀ ਤਾਈ ਖੜੀ ਤੋਂ ਛਿੱਤਰ। ਆ ਕੁੱਟੂਗੀ ਹੁਣ ਲਾਲ ਮਿਰਚਾਂ ਹੀ ਕੁੱਟ ਕੇ ਦਊ।
ਓਹੋ, ਬਾਹਲੀ ਠੰਡ ਆ। ਉਹ ਤੂੰ ਆਪ ਹੀ ਕਰੀ ਜਾਨੀ ਐ?
ਕੀ?
ਉਹ ਕੋਈ ਸਾਗ ਸਬਜ਼ੀ ਬਣਾ ਲਈ, ਚਟਣੀ ਕੁੱਟੀ ਜਾਨੀ ਐ। ਉੱਤੇ ਠੰਡ ਐ।
ਉਹ ਬੇਬੇ ਲੈ ਕੇ ਵੀ ਆਈ ਐ ਸਬਜ਼ੀ। ਬੇਬੇ ਨੂੰ ਆਖਿਆ ਸੀ ਚੌਧਰੇ ਤੇ ਖੜਾ ਸੀ ਸਬਜ਼ੀ ਵਾਲਾ। ਮੈਂ ਕਿਹਾ ਬੇਬੇ ਸਬਜ਼ੀ ਲਿਆ ਦੇ ਜਾ ਕੇ। ਉਹ ਬੈਠੀ ਐ ਕੰਬਲ 'ਚ ਬੜੀ ਚੰਗੀ ਟਾਈਮ ਬਿਠਾ ਦੀ। ਤਾਂ ਕਹਿੰਦੀ ਮੈਨੂੰ ਤਾਂ ਮੇਰਾ ਮੁੰਡਾ ਕਹਿ ਕੇ ਬਾਹਰ ਨਾ ਨਿਕਲੀ।
ਉਹ ਮੇਰੀ ਗੱਲ ਸੁਣ ਲੈ ਤੂੰ।
ਹਾਂ।
ਉਹ ਮੇਰੀ ਮਾਂ ਤੇ ਮਾੜਾ ਮੋਟਾ ਜਿਹਾ ਤਰਸ ਕਰ ਲਿਆ ਕਰ, ਉਹ ਬੁੜੀ ਐ ਵਿਚਾਰੀ। ਜੇ ਬਹਿ ਗਈ ਫੇਰ ਕੀ ਗੱਲ ਐ ਕੰਬਲ ਲੈ ਕੇ?
ਉਹ ਤੁਸੀਂ ਨਾ ਤੁਸੀਂ ਵੀ ਮੇਰੇ ਤੇ ਤਰਸ ਕਰ ਲਿਆ ਕਰੋ, ਮੈਂ ਵੀ ਕਿਸੇ ਦੀ ਧੀ ਆਂਗੀ, ਮੈਨੂੰ ਕਿਹੜਾ ਠੰਡ ਨਹੀਂ ਲੱਗਦੀ? ਮੇਰੇ ਕਿਹੜਾ ਹੱਥ ਉਹੀ ਗੱਲ ਲੋਹੇ ਦੇ ਪੁੱਲ ਦੇ ਚੜੇ ਹੱਥਾਂ ਦੇ।
ਲੈ ਉਹ ਤੂੰ ਕਿਹੜਾ, ਮੈਂ ਕਿਹੜਾ ਤੂੰ ਕਹਿੰਦਾ ਵੀ ਤੂੰ ਲੋਹੇ ਦੀ ਬਣੀ ਐ।
ਹਾਂ ਹਾਂ,
ਉਹ ਮੈਂ ਵੀ ਖੇਤੀ ਦਾ ਕੰਮ ਕਰਦੀ ਆਂ, ਨਾਲੇ ਮੱਝਾਂ ਸਾਂਭ ਕੇ ਆਇਆ। ਉਹ ਠੰਡ ਜਦੋਂ ਹੈਗੀ ਵਾਲੀ, ਦੱਸ ਕੀ ਕਰੀਏ ਹੁਣ?
ਨਾ ਫਿਰ ਬੇਬੇ ਨੂੰ ਵੀ ਕਹਿ ਕਰ ਮਾੜਾ ਮੋਟਾ, ਬੇਬੇ ਵੀ ਕਰਾ ਸਕਦੀ ਹੈ ਠੰਡ ਚ, ਇਕੱਲੇ ਦੇ ਇੱਕ ਜਾਣੇ ਦੇ ਹੱਥ ਨਾਲ ਹੀ ਪਾਇਆ ਹੁੰਦਾ।
ਉਹ ਬੇਬੇ ਵਿਚਾਰੀ ਕੀ ਕਰੇ, ਬਥੇਰਾ ਕਰਿਆ ਉਹਨੇ। ਉਹਦਾ ਹੁਣ ਆਰਾਮ ਦਾ ਟਾਈਮ ਹੈ, ਸੁੱਖ ਦਾ ਟਾਈਮ ਹੈ, ਉਹਨੂੰ ਬਹਿ ਜਾਣ ਦੇ। ਉਹ ਨਾਲੇ ਤਾਈ ਬੋਲੀ ਜਾਂਦੀ, ਤਾਈ ਕੀ ਕਹਿੰਦੀ ਸੀ?
ਤਾਈ ਨੇ ਕੀ ਕਹਿਣਾ ਸੀ? ਤਾਈ ਤਾਂ ਸਾਰਾ ਕੰਮ ਕਰਕੇ ਆਈ ਸੀ ਘਰੇ, ਵਾਧੂ ਕਰਕੇ ਆਈ। ਤਾਈ ਕਹਿੰਦੀ ਮੇਰੀ ਤਾਂ ਨੂੰਹ ਭੈੜੀ ਐ, ਨੂੰਹ ਨੀ ਕਿਸੇ ਕੰਮ ਦੀ। ਤਾਈ ਦੇ ਬੈਠੀ ਤਾਂ ਨਾ ਇੱਥੇ ਮੇਰੇ ਬੂਟ ਮਾਰਿਆ ਵਾ, ਦੋ ਠੀਕਰੀਆਂ ਜਿਹੀਆਂ ਤੇ ਭੰਨਣ ਲੱਗ ਗਈ। ਫਿਰ ਕੀ ਗੱਲ ਆ, ਠੂਲਾਂ ਜਾਂਦੀਆਂ ਠੀਕਰੀਆਂ ਬਣਾ ਲਈਆਂ ਮੈਂ। ਮੇਰੇ ਨਾਲ ਬਿਨਾਂ ਗੱਲ ਤੋਂ ਲੜੀ ਜਾਂਦੀ ਐ। ਹੁਣ ਠੰਡ 'ਚ ਬੰਦਾ ਕਰੇ ਕੀ? ਜੇ ਮਾੜਾ ਜਿਹਾ ਖੇਡਣ ਲੱਗ ਜੇ ਗਰਮੀ ਆਉਣ ਲੱਗ ਜਾਂਦੀ ਆਪੀ ਫਿਰ।
ਉਹ ਤੂੰ ਵੀ ਨਾ ਨਿਆਣਿਆਂ ਵਰਗੀ ਐ। ਉਹ ਬੇਬੇ ਅਸਤ ਨੂੰ ਫਿਰ ਕੀ ਕਹੇ, ਉਹਨੇ ਤਾਂ ਕਹਿਣੀ ਸੀ। ਉਹ ਤਾਈ ਤਾਂ ਦੇਖ ਲੈ ਵਿਚਾਰੀ ਠੁਰ ਠੁਰ ਕਰਦੀ ਫਿਰਦੀ ਐ। ਉਹਦੀ ਨੂੰਹ ਤਾਂ ਉਹਦੇ ਨਾਲ ਕੋਈ ਕੰਮ ਨਹੀਂ ਕਰਾਉਂਦੀ, ਉਹ ਤਾਂ ਬਾਹਲੀ ਭੈੜੀ ਐ।
ਤੇ ਫਿਰ ਤਾਈ ਸਾਰੀ ਕਰਦੀ ਹੈ, ਜੇ ਤਾਈ ਸਾਰਾ ਕਰਦੀ ਹੈ, ਬੇਬੇ ਇੱਕ ਸਬਜ਼ੀ ਲੈ ਆਂਦੀ ਫਿਰ ਕਿੱਡੀ ਕੁ ਗੱਲ ਸੀ। ਮੈਨੂੰ ਕਹਿੰਦੀ ਐਂ ਕਰ ਭਾਵੇਂ ਮਿਰਚਾਂ ਦੀ ਚਟਣੀ ਕੁੱਟ ਲਾ, ਕਹਿੰਦੀ ਮੈਂ ਤਾਂ ਲਿਆ ਕੇ ਨਹੀਂ ਦਿੰਦੀ। ਆ ਪਈਆਂ ਫਿਰ ਲਾਲ ਮਿਰਚਾਂ ਕੁੱਟੀਆਂ, ਦੋਨੇ ਮਾਂ ਪੁੱਤ ਖਾ ਲਿਓ ਤੇ ਰੋਟੀਆਂ ਪਕਾ ਦੂੰਗੀ। ਚੱਲ ਤੂੰ ਜਾ ਮਾੜਾ ਜਿਹਾ ਨਾ ਦੁਕਾਨ ਤੇ ਜਾ ਕੇ ਆ।
ਉਹ ਤੈਨੂੰ ਉਹ ਮੇਰੀ ਗੱਲ ਸੁਣ ਲੈ।
ਹਾਂ।
ਉਹ ਜਦੋਂ ਮੇਰੀ ਮਾਂ ਦੀ ਸੇਵਾ ਕਰਦੀ ਐ, ਉਹ ਤੈਨੂੰ ਸਾਰੇ ਚੰਗੇ ਹੀ ਕਹਿੰਦੀ ਐ, ਫਿਰ ਜੇ ਚੰਗਿਆਈ ਖੱਟ ਲੈ, ਕੀ ਗੱਲ ਐ?
ਐਂ ਕਰ, ਚਹਾਰੇ ਤੇ ਲੌਂਗ ਲੈਚੀਆਂ ਲਿਆ। ਬੇਬੇ ਕਹਿੰਦੀ ਸੀ ਵੀ ਮੁੰਡੇ ਨੂੰ ਚਾਹ ਕਰਕੇ ਦੇ ਲੌਂਗ ਲੈਚੀਆਂ ਤੇ ਚਹਾਰਿਆਂ ਨਹੀਂ, ਜਾਂ ਤੂੰ ਲੈ ਕੇ ਆ ਦੁਕਾਨ ਤੇ ਜਾ।
ਉਹ ਕੋਈ ਨਹੀਂ, ਮੇਰਾ ਤਾਂ ਕੀ ਐ, ਬੇਬੇ ਨੂੰ ਕਰਕੇ ਪਈ ਤੂੰ ਚਹਾਰਿਆਂ ਦੀ ਲੌਂਗਲ ਦਾ।
ਆ ਬੇਬੇ ਨੂੰ ਵੀ ਪਿਆ ਦੂੰਗੀ, ਤੂੰ ਜਾ ਜਾ ਭੱਜ ਕੇ ਲਿਆ।
ਚੰਗਾ, ਠੰਡ ਹਾਈ ਵਾਲੀ।
ਹੋਰ ਠੰਡ ਤਾਂ ਹੈਗੀ ਐ। ਐਂ ਕਰ, ਤੂੰ ਤਾਂ ਜਾ ਲੌਂਗ ਲੈਚੀਆਂ ਤੇ ਚਹਾਰੇ ਲੈਣ, ਬੇਬੇ ਦਾ ਤਾਂ ਕੰਬਲ ਮੈਂ ਖਿੱਚਦੀ ਆ, ਜਿਹੜਾ ਮੈਨੂੰ ਤਾਈ ਦੱਸ ਕੇ ਗਈ ਸੀ ਵੀ ਫੜ ਕੇ ਇਹਦਾ ਕੰਬਲ ਖਿੱਚ ਲਾ, ਇਹਨੂੰ ਕੰਬਲ ਚੋਂ ਕੱਢ ਬਾਹਰ ਆ ਜਾ, ਨਹੀਂ ਤਾਂ ਲਾਲ ਮਿਰਚਾਂ ਖਵਾਉਂ ਇਹਨੂੰ ਫੜ ਕੇ, ਆਖੂ ਰੋਟੀਆਂ ਖਾ, ਲਾਲ ਮਿਰਚਾਂ ਨਾਲ ਮੂੰਹ 'ਚ ਤੱਕ ਤੱਕ ਪਾਉਂ ਇਹਦੇ ਬੁਰਕੀਆਂ, ਤੇ ਨਾ ਮੈਂ ਜਾ ਕੇ ਖਿੱਚਦੀ ਆ ਇਹਦਾ ਕੰਬਲ। ਦੇਖ ਲੈ ਕਿਵੇਂ ਬੈਠੀ ਐ ਲਬੇਟੀ। ਮੈਨੂੰ ਤਾਂ ਤਾਈ ਕਹਿ ਕੇ ਗਈ ਸੀ, ਕਹਿੰਦੀ ਫੜ ਕੇ ਕੰਬਲ ਖਿੱਚ ਲੈ, ਅੱਜ ਖਿੱਚ ਹੀ ਲੈਣੀ ਬੇਬੇ ਦਾ ਕੰਬਲ, ਐ ਨਹੀਂ ਲੋਟ ਆਉਂਦਾ। ਬੇਬੇ ਛੱਡ ਭਾਈ ਕੰਬਲ, ਮੈਨੂੰ ਤਾਂ ਤਾਈ ਨੇ ਕਿਹਾ ਸੀ ਫੜ ਕੇ ਖਿੱਚ ਹੀ ਲੈ ਕੰਬਲ।
ਹੋਰ ਬਾਈ ਚੰਗੀ ਮੱਤ ਵੀ ਦਿੱਤੀ ਆ ਬਾਈ, ਬਾਈ ਖੜ ਜਾ ਫੇਰ
ਹਾਂ, ਤਾਈ ਨੇ ਕਿਹਾ ਮੈਨੂੰ ਤਾਂ।
ਉਹਨੂੰ ਪਾਲੇ ਮਾਰਨਾ।
ਉਹ ਮੈਨੂੰ ਤਾਂ ਤਾਈ ਕਹਿ ਕੇ ਗਈ, ਤਾਈ ਕਹਿੰਦੀ ਇਹਦਾ ਕੰਬਲ ਫੜ ਕੇ ਖਿੱਚ ਲੈ।
ਯਾਰ
ਅੱਛਾ, ਮੈਂ ਤੇਰਾ ਕੰਮ ਹੱਥ ਛੋਲਾ ਜਾਂ ਫੇਰ
ਹਟ ਦੇ।
ਨਾ ਮੈਂ ਕੰਬਲ ਲਈ ਫਿਰਦੀ ਆ।
ਤੈਨੂੰ ਪਤਾ ਠੰਡ ਕਿੰਨੀ ਹੈ?
ਹਾਏ ਹਾਏ।
ਬਹਿ ਜਾ ਬੇਬੇ, ਆਰਾਮ ਨਾਲ ਬਹਿ ਜਾ।
ਨਾ ਫਿਰ ਮੈਨੂੰ ਠੰਡ ਨਹੀਂ, ਨਾ ਮੈਨੂੰ ਠੰਡ ਨਹੀਂ ਲੱਗਦੀ।
ਠੰਡ ਨਹੀਂ ਹੈਗੀ, ਠੰਡ ਨਹੀਂ।
ਮੈਂ ਤਾਂ ਆਪੇ ਮੇਰੇ ਬੇਬੇ ਵਾਂਗੂ ਕੰਬਲ ਲੈ ਕੇ ਪੈਣੀ ਅੰਦਰ ਜਾ ਕੇ। ਐਂ ਕਰ, ਚਟਨੀ ਕੁੱਟੀ ਵੀ ਰੋਟੀਆਂ ਤੂੰ ਪਕਾ ਲੈ, ਮੈਂ ਤਾਂ ਪਕਾਉਂਦੀ ਨਹੀਂ।
ਆ ਦੇਖ ਲੈ, ਤਾਈ ਚੰਗੀ ਸਿੱਖਿਆ ਦੇ ਕੇ ਗਈ ਹੈ, ਕਹਿੰਦੀ ਇੱਕ ਕੰਬਲ ਲਾ ਲੈ। ਉਹ ਮੇਰੀ ਮਾਂ ਤੇਰੀ ਠੰਡ 'ਚ ਮਰ ਜੂ, ਤੂੰ ਉਹਨੂੰ ਐਂ ਕਹਿ ਮੇਰੀ ਮਾਂ ਨੂੰ ਵੀ ਤੂੰ ਅੰਦਰ ਬਹਿ ਜਾ, ਇੱਥੇ ਵੀ ਤੇ ਕੰਬਲ ਨਹੀਂ ਲੈਣ ਦਿੰਦੀ। ਉਹ ਦੇਖ ਲੈ, ਤਾਈ ਦਾ ਮੇਰੀ ਦਾ ਇਹੀ ਕੰਮ ਹੈ। ਨਾਲੇ ਹੁਣ ਇਹ ਤਾਂ ਕਹੇਗੀ ਅਕੇ ਲੈ ਤੂੰ ਹੁਣ ਰੋਟੀਆਂ ਪਕਾ ਲਈ। ਲੈ ਮੇਰੀ ਤਾਈ ਤਾਂ ਕਲੇਸ਼ ਪਵਾ ਗਈ ਸਾਡੇ ਘਰੇ ਹੁਣ, ਤੇ ਮੈਨੂੰ ਹੁਣ ਰੋਟੀਆਂ ਪਕਾਉਣੀਆਂ ਨਹੀਂ ਆਉਂਦੀਆਂ, ਦੱਸ ਮੈਂ ਰੋਟੀਆਂ ਕਿਵੇਂ ਪਕਾਵਾਂ ਹੁਣ?